ਸਮਾਨ ਲੈਣ ਲਈ ਸਪੈਸ਼ਲ। ਇਹ ਚੈੱਕ ਕਰੋ, ਕਿੱਡੇ ਤਗੜੇ ਤਗੜੇ ਅਨਾਰ ਲੱਗੇ ਹੋਏ ਨੇ। ਚੈੱਕ ਕਰ ਸਕਦੇ ਹੋ, ਸਟਾਲ ਲਾਏ ਹੋਏ ਦੋਵਾਂ ਨੇ, ਐਂਡ ਸਟਾਲ ਲੱਗੇ ਹੋਏ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਇਸ ਨਿਊ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਬਾਜ਼ਾਰ ਦੀਆਂ ਰੌਣਕਾਂ। ਅੱਜ ਬਹੁਤ ਸਾਰਾ ਬਾਜ਼ਾਰ ਖੂਬਸੂਰਤ ਬਣਿਆ ਹੈ, ਦੁਕਾਨਾਂ ਦੁਕਾਨਾਂ ਸਜੀਆਂ ਹੋਈਆਂ। ਅੱਜ ਤੁਹਾਨੂੰ ਵਿਖਾਉਂਦੇ ਹਾਂ ਜੀ ਬਾਜ਼ਾਰ ਸੁਲਤਾਨ ਵਿੰਡ ਰੋਡ ਦਾ। ਦੇਖੋ।
ਚੈੱਕ ਕਰੋ ਤੁਸੀਂ ਦੀਵਾਲੀ ਦੀਆਂ ਰੌਣਕਾਂ। ਕੱਲ੍ਹ ਦੀਵਾਲੀ ਆ।
ਕੱਲ੍ਹ ਦੀਵਾਲੀ ਹੈ, ਅੱਜ ਰਾਤ ਦੀਆਂ ਰੌਣਕਾਂ।
ਚੈੱਕ ਕਰੋ, ਲੋਕਾਂ ਨੇ ਲਾਏ ਹੋਏ ਨੇ ਟੈਂਟ ਟੁੰਟ, ਕਿਉਂਕਿ ਲੋਕਾਂ ਨੇ ਲਾਣੀ ਆਤਿਸ਼ਬਾਜ਼ੀ। ਕਿਉਂ ਆਤਿਸ਼ਬਾਜ਼ੀ ਲੈਣੀ ਆ ਲੋਕਾਂ ਨੇ। ਲੋਕਾਂ ਨੇ ਆਤਿਸ਼ਬਾਜ਼ੀ ਲੈਣੀ ਆ, ਫੁੱਲ ਫੁੱਲ ਨਿਆਰੇ ਬੱਝੇ ਆ।
ਇਹ ਹੈਗਾ ਜੀ ਸਾਡਾ
ਤੇ ਹਲੇ ਤੱਕ ਵੀ ਦੁਕਾਨਾਂ ਕਈ ਖੁੱਲ੍ਹੀਆਂ ਨੇ ਤੇ ਭੀੜ ਵਾਹਵਾ।
ਭੀੜ ਕਾਫੀ ਲੱਗੀ ਹੈ।
ਅੱਜ ਤਰ੍ਹਾਂ ਹੋ ਗਈ।
ਭਾਂਡੇ ਦੁਕਾਨ ਤੇ ਪਰ ਬਹੁਤ ਭੀੜ ਹੈ ਅੱਜ ਵੀ।
ਉਹ ਜਿਸ ਤਰ੍ਹਾਂ ਭਾਂਡਿਆਂ ਵਾਲੇ ਦੁਕਾਨ ਤੇ ਵਾਧੂ ਭੀੜ ਆ। ਇਸ ਤਰ੍ਹਾਂ ਮਾੜੇ ਮੋਟੇ ਕੋਈ ਚੀਜ਼ਾਂ ਚਾਜ਼ਾਂ ਲੈਣੀਆਂ ਹੋਵੇ ਤੇ ਇੱਥੇ ਬੜੀ ਭੀੜ ਹੈਗੀ ਹੈ।
99।
ਹੋਰ ਨੇ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ। ਕਹਿੰਦੇ ਨੇ ਕਿ ਦੀਵਾਲੀ ਮੰਜੇ ਸਵੇਰੇ 11 ਵੱਜਦੇ ਜੇ।
ਇਹ 'ਚ 99 ਦੀ ਚੀਜ਼ਾਂ ਵੇਚਦੇ ਨੇ ਸਾਡੇ ਸੁਲਤਾਨਵਿੰਡ ਰੋਡ ਤੇ।
ਇਹ ਸਾਡਾ
ਦੋਨੋਂ ਸਾਡੇ ਸੁਲਤਾਨਵਿੰਡ ਰੋਡ ਤੇ ਹੈਗੇ।
ਗੁਰਦੁਆਰਾ।
ਇੱਕ ਅੰਦਰ ਬੰਨੇ ਹੈਗੇ, ਇੱਕ ਉਹ ਸਾਹਮਣੇ ਬੰਨੇ ਹੈਗੇ।
ਇਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ, 11 ਵਜੇ ਜੀ।
ਇੱਕ ਉਹ ਸਾਹਮਣੇ ਦੁਕਾਨ ਹੈਗੀ 99,
99 ਵਾਲੀ। ਤੇ ਉਹ ਚੈੱਕ ਕਰੋ, ਓਏ ਉਹ ਦੇਖੋ।
ਪਰ ਆਪਾਂ ਉਹਨਾਂ ਕੋਲ ਜਾਂਦੇ ਨਹੀਂ ਆ, ਬੜਾ ਚਿਰ ਹੋ ਗਿਆ।
ਆਪਾਂ ਉਹਨਾਂ ਕੋਲ ਘੱਟ ਵੱਧ ਹੀ ਜਾਈਦਾ। 99 ਚੀਜ਼ਾਂ ਘੱਟ ਹੀ ਵੇਖੀ। ਤੇ ਤੁਹਾਨੂੰ ਕੱਲ੍ਹ ਵੀ ਦਿਖਾਇਆ, ਕੱਲ੍ਹ ਦੇ ਬਲੌਗ 'ਚ ਵੀ, ਜਿਹੜਾ ਕੱਲ੍ਹ ਦਾ ਹੈਗਾ ਸੀ।
ਇੱਥੇ ਪਟਾਕੇ ਲੱਗੇ।
ਆਹ ਚੈੱਕ ਕਰੋ ਪਟਾਕੇ, ਇਹ ਚੈੱਕ ਕਰੋ ਕਿੱਡੇ ਤਗੜੇ ਤਗੜੇ ਅਨਾਰ ਲੱਗੇ ਹੋਏ ਨੇ।
ਇਹ ਹੈਗਾ ਜੀ ਸਾਡਾ ਸੁਲਤਾਨਵਿੰਡ ਰੋਡ।
ਲੋਕਾਂ ਦੀ ਬਾਜ਼ਾਰਾਂ 'ਚ ਭੀੜ ਚੈੱਕ ਕਰੋ, ਲੋਕਾਂ ਨੇ ਖਿਡੌਣੇ ਖਿਡਾਣੇ ਲਾਏ ਹੋਏ ਨੇ।
ਹਜੇ ਰੌਣਕ ਘੱਟ ਗਈ ਕਿਉਂਕਿ ਹਨੇਰਾ ਹੋ ਗਿਆ ਵਾ।
ਇਹ ਤਾਂ ਤੁਹਾਨੂੰ ਰੌਣਕ ਦਿਖਾਣੀ ਸੀ ਉਹ।
ਕਿਉਂਕਿ 11 ਵਜੇ ਤੇ 11 ਵਜੇ ਫੇਰ ਵੀ ਵੇਖੋ ਕਿੰਨੀ ਰੌਣਕ ਦੁਕਾਨ ਸੜਕ ਤੇ। ਤੁਹਾਨੂੰ ਕੱਲ੍ਹ ਦੇ ਬਲੌਗ 'ਚ ਵਿਖਾਵਾਂਗੇ ਰੌਣਕ ਇੱਥੇ ਦੀ।
ਚੈੱਕ ਕਰੋ, ਪਰ ਰੋਡ ਤੇ ਵਾਹਵਾ ਹਲੇ ਰੌਣਕ ਹੈ। ਆਹ ਚੈੱਕ ਕਰ ਸਕਦੇ ਜੀ, ਮੋਬਾਈਲਾਂ ਵਾਲੇ ਨੇ ਵੀ ਦੁਕਾਨ ਹਲੇ ਖੋਲ੍ਹੀ ਰੱਖੀ ਹੈ। ਇੱਧਰ ਚੈੱਕ ਕਰੋ,
ਜ਼ਿਆਦਾ ਰੌਣਕ ਨਾ ਪਰਲੀ ਸਾਈਡ ਤੇ ਹੁੰਦੀ ਆ, ਉਹ ਪਰਲੀ ਸਾਈਡ ਤੇ।
ਯਾ ਚੈੱਕ ਕਰ ਸਕਦੇ ਜੀ, ਸਟਾਲ ਲਾਏ ਹੋਏ ਦੋਵਾਂ ਨੇ ਇਕੱਠੇ, ਐਂਡ ਸਟਾਲ ਲੱਗੇ ਹੋਏ। ਇਹਨਾਂ ਦੀ ਦੁਕਾਨ ਖੁੱਲ੍ਹੀ, ਇਹਨਾਂ ਸਕੂਟਰੀਆਂ ਦੋ ਤੇ ਇੱਕ ਬੁਲਟ ਲਾਇਆ ਹੋਇਆ ਹੈ। ਚੈੱਕ ਕਰੋ, ਇਹਨਾਂ ਨੇ ਵੀ ਖਿਡੌਣਿਆਂ ਨੇ ਵੀ ਦੁਕਾਨਾਂ ਆਪਣੀਆਂ ਖੋਲ੍ਹੀਆਂ। ਚੰਗੇ ਖਿਡੌਣੇ ਖਿਡਾਣੇ ਪਾਏ ਹੋਏ ਨੇ। ਲਾਈਟਾਂ ਥੋੜ੍ਹਾ ਥੋੜ੍ਹਾ ਫੋਗ ਹੈਗਾ।
ਫਰੰਟ ਦੀ ਗੱਲ ਕਰ। ਜਿੰਨੀ ਰੌਣਕ ਸਾਡੇ ਸੁਲਤਾਨਵਿੰਡ ਰੋਡ ਤੇ ਅੰਮ੍ਰਿਤਸਰ ਹੁੰਦੀ ਹੈ ਨਾ, ਓਨੀ ਕਿਤੇ ਵੀ ਨਹੀਂ ਹੁੰਦੀ। ਆਏ ਤੁਹਾਨੂੰ ਰੌਣਕ ਵਿਖਾਉਣ ਦਾ, ਜਿਵੇਂ ਮੇਲਾ ਹੀ ਲੱਗਾ ਹੁੰਦਾ ਵਾ, ਕੋਈ ਖਿਡੌਣੇ ਲੱਗੇ, ਬੜਾ ਕੁਛ ਲੱਗਾ ਹੋਇਆ ਸੁਲਤਾਨਵਿੰਡ ਰੋਡ ਤੇ।
ਬਹੁਤ ਕੁਛ।
ਹਾਂ।
ਤੁਹਾਨੂੰ ਵਲੋਗ ਦਿਖਾਉਂਦੇ ਆ।
ਵਲੋਗ ਤੁਹਾਨੂੰ ਵਿਖਾਉਂਦੇ, ਜੁੜੇ ਰਹੋ ਸਾਡੇ ਵਲੋਗ ਨਾਲ, ਲਾਸਟ ਤੱਕ ਜ਼ਰੂਰ ਦੇਖਿਓ ਸਾਡਾ ਵਲੋਗ।
ਨਾਲੇ ਕਮੈਂਟਾਂ 'ਚ ਕਰਕੇ ਜਾਇਓ ਕਿੱਥੋਂ ਕਿੱਥੋਂ ਵੇਂਹਦੇ ਸਾਡੇ ਵਲੋਗ। ਕਿੰਨੀਆਂ ਲਾਈਨ ਸਿਰ ਲੱਗੀਆਂ। ਜਿੰਨੇ ਵੀ ਲਾਈਆਂ, ਮੈਨੂੰ ਤਾਂ ਲੱਗਦਾ ਬਹੁਤ ਜ਼ਿਆਦੀਆਂ ਵਧੀਆ ਲਾਤੀਆਂ ਲਾਈਨ।
ਇਹ ਮੰਦਰ ਹੈਗਾ, ਮੰਦਰ।
ਮੰਦਰ ਹੈਗਾ?
ਇਹ ਮੰਦਰ ਹੈਗਾ ਵਾ।
ਅੱਛਾ।
ਹਾਂ, ਉਹ ਤਾਂ ਲੜੀਆਂ ਲੱਗੀਆਂ।
ਠੀਕ ਹੈ। ਬਾਕੀ ਤੁਸੀਂ ਰੌਣਕ ਚੈੱਕ ਕਰ ਸਕਦੇ ਹੋ, ਹਲੇ ਤਾਂ ਥੋੜ੍ਹੀ ਘੱਟ ਗਈ ਆ। ਇਹ ਬੜੀ ਹੁੰਦੀ, 11 ਵਜੇ ਨੇ, ਅੱਧੇ ਹੁਣ ਘਰ ਬੈਠੇ ਹੋਏ ਆ। ਤਾਂ ਲੋਕਾਂ ਨੇ ਕਿੱਦਾਂ ਚਾਨਣ ਕੀਤਾ ਹੋਇਆ ਇਹਨਾਂ ਨੇ ਬਹੁਤ ਜ਼ਿਆਦਾ।
ਇਹ ਸ਼ਿਵਮ ਦਾ, ਸ਼ਿਵਮ ਵਾਲੀ ਦੁਕਾਨ ਖੁੱਲ੍ਹੀ ਨਵੀਂ।
ਹਾਂਜੀ, ਬੜਾ ਚਾਨਣ ਜਿਹਾ ਕੀਤਾ ਇਹਨਾਂ ਨੇ।
ਸੋ ਗਾਇਸ, ਰੌਣਕ ਚੈੱਕ ਕਰੋ ਸੁਲਤਾਨ ਰੋਡ ਦੀ, ਵੇਖੋ।
ਬੁਲਟ ਤੇ ਸਕੂਟਰੀ ਲਾਈ ਹੋਈ ਇਹਨਾਂ ਨੇ।
11 ਵੱਜ ਗਏ ਆ, ਤਾਂ ਵੀ ਵੇਖੋ ਕਿੱਦਾਂ ਰੌਣਕਾਂ ਲੱਗ, ਦੁਕਾਨ ਤੇ ਦੁਕਾਨਾਂ ਸਜੀਆਂ ਹੋਈਆਂ।
ਟਾਈਮ ਤੁਹਾਨੂੰ ਮੈਂ ਲਿਖ ਕੇ ਦਿਖਾ ਦਾਂਗੇ ਉੱਥੇ।
ਸੋ ਕੱਲ੍ਹ ਹੈਗੀ ਦੀਵਾਲੀ, ਅੱਜ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੁਕਾਨ ਤੇ ਰੌਣਕਾਂ। ਚੈੱਕ ਕਰ ਸਕਦੇ ਤੁਸੀਂ, ਬਹੁਤ ਰੌਣਕਾਂ।
ਬਹੁਤ ਜ਼ਿਆਦਾ। ਇੰਨੀ ਰੌਣਕ ਕਿਤੇ ਘੱਟ ਵੱਧ ਹੁੰਦੀ ਆ।
ਤੁਸੀਂ ਤਰਨਤਾਰਨ ਰੋਡ ਚੱਲ ਜਾਓ, ਉੱਥੇ ਵੀ ਇੰਨੀ ਰੌਣਕ ਨਹੀਂ ਹੋਣੀ ਜਿੰਨੀ ਆਪਣੇ ਸੁਲਤਾਨ ਰੋਡ ਤੇ।
ਲੋਕੀ ਸਮਾਨ ਲੈਣ ਲਈ ਸਪੈਸ਼ਲ ਸਾਡੇ ਇੱਥੇ ਆਉਂਦੇ ਆ 99 ਵਾਲੇ।
ਆਹ ਅਸਤਬਾਈ ਲਾਈ ਹੋਈ।
ਅਸਤਬਾਈ ਲੱਗੀ ਹਲੇ ਤੱਕ। ਇਹਨਾਂ ਨੇ ਚੁੱਕਤੀ ਅਸਤਬਾਈ ਬਸ, ਕਹਿੰਦੇ ਚਲੀਏ ਘਰ ਹੁਣ। ਆਹ ਇਹਨਾਂ ਨੇ ਵੀ ਲਾਈ।
ਇੱਕ ਆਹ 99।
ਇੱਕ ਆਹ 99 ਸ਼ਾਪ, ਨਿਊ ਦੁਕਾਨ ਖੁੱਲ੍ਹੀ ਹੋਈ ਹੈ। ਇਹਨਾਂ ਨੇ ਵੀ ਭਾਂਡੇ ਭੁੰਡੇ ਬਾਹਰ ਲਾਏ ਵਾਹਵਾ ਹੀ। ਤੁਸੀਂ ਬਸ ਚੈੱਕ ਕਰੀ ਜਾਓ, ਬਹੁਤ ਬਾਹਲੀਆਂ ਦੁਕਾਨਾਂ ਲੱਗੀਆਂ, ਬਾਹਲੀਆਂ ਹੀ। ਇੰਨੀ ਦੁਕਾਨ ਕਿਤੇ ਨਹੀਂ ਲੱਗੀ ਹੋਈ ਦੇਖੀ ਹੋਣੀ ਜਿੰਨੀ ਸਾਡੇ ਇੱਧਰ ਲੱਗਦੀ ਹੈ।
ਸੁਲਤਾਨ ਵਿੰਡ ਰੋਡ ਤੇ। ਇੱਕ ਆਹ 99।
ਇਹ ਆ ਰਹੀ 99 ਸ਼ਾਪ, ਚੈੱਕ ਕਰ ਸਕਦੇ ਹੋ ਤੁਸੀਂ।
ਜਿੰਨੀ ਵਿਜ਼ਿਟ ਕਰਨਾ ਕਰ ਸਕਦਾ, ਵਧੀਆ ਸ਼ੋਪ ਹੈ।
ਸੋ ਗਾਇਸ, ਅਸੀਂ ਘਰ ਚੱਲੇ ਆ ਵਾਪਸੀ। ਬਾਜ਼ਾਰ ਅਸੀਂ ਦੇਖ ਲਿਆ ਸਾਰਾ ਹੀ। ਰੌਣਕ ਤੇ ਨਹੀਂ ਹੈਗੀ ਸੀ, ਦੁਕਾਨਾਂ ਬਹੁਤ ਸਜੀਆਂ ਸੀ ਪਰ ਕਿਉਂਕਿ ਰਾਤ 11 ਵਜੇ ਤੇ 11 ਵਜੇ ਕਿਹੜੀ ਰੌਣਕ ਹੋਣੀ ਬਾਜ਼ਾਰ ਦੇ ਵਿੱਚ। ਦੁਕਾਨਾਂ ਤਾਂ ਬਹੁਤ ਲੱਗੀਆਂ ਸੀ। ਕੱਲ੍ਹ ਦੁਕਾਨਾਂ ਲੱਗਣਗੀਆਂ ਤੇ ਨਾਲ ਵਿਕਣਗੀਆਂ, ਅਸਤਵਾਈ ਵਿਕਣੀ, ਕਿਉਂ ਕੱਲ੍ਹ ਹੈਗੀ ਆ ਦੀਵਾਲੀ।
ਦੀਵਾਲੀ।
ਕੱਲ੍ਹ ਖਰੀਦਦਾਰੀ ਪੂਰੀ ਹੋਣੀ ਹੈ। ਸੋ ਤੁਹਾਨੂੰ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।
ਜਦੋਂ ਕੱਲ੍ਹ ਦੀਵਾਲੀ ਤੁਹਾਨੂੰ ਦਿਖਾਉਂਦੇ, ਦੀਵਾਲੀ ਦੇ
ਕੱਲ੍ਹ ਦਾ ਦੀਵਾਲੀ ਦਾ ਬਲੌਗ ਤੁਹਾਨੂੰ ਵਿਖਾਉਂਦੇ ਆ।
ਪਟਾਕੇ ਹੈਗੀ, ਆਪਾਂ ਤੁਹਾਨੂੰ ਖਾਸ ਚੀਜ਼ ਹੈਗੀ, ਉਹ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਅੱਗੇ ਜਾ ਕੇ। ਉਹ ਖਾਸ ਚੀਜ਼ ਤੁਹਾਨੂੰ ਦਿਖਾਉਂਦੇ, ਕਿੰਨੀ ਖਤਰਨਾਕ ਚੀਜ਼, ਉਹ ਪਿਛਲੀ ਵਾਰ ਵੀ ਚਲਾਈ ਸੀ ਅਸੀਂ। ਬੜੀ ਖਤਰਨਾਕ ਚੀਜ਼ ਹੈ, ਬੰਦੇ ਹਲਾਉਣ ਵਾਲੀ ਚੀਜ਼ ਹੈਗੀ ਹੈ।
ਸੋ ਗਾਇਸ, ਸਾਡੀ ਵੀਡੀਓ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ੍ਰੀ ਅਕਾਲ।
ਤੇ ਹਲੇ ਤੱਕ ਵੀ ਦੁਕਾਨਾਂ ਕਈ ਖੁੱਲ੍ਹੀਆਂ ਨੇ ਤੇ ਭੀੜ ਵਾਹਵਾ।
ਭੀੜ ਕਾਫੀ ਲੱਗੀ ਹੈ।
ਅੱਜ ਤਰ੍ਹਾਂ
ਭਾਂਡੇ ਦੁਕਾਨ ਤੇ ਪਰ ਬਹੁਤ ਭੀੜ ਹੈ ਅੱਜ ਵੀ।
ਉਹ ਜਿਸ ਤਰ੍ਹਾਂ ਭਾਂਡਿਆਂ ਦੀ ਲਾ ਲਓ ਦੁਕਾਨ ਤੇ ਵਾਧੂ ਭੀੜ ਆ। ਇਸ ਤਰ੍ਹਾਂ ਮਾੜੇ ਮੋਟੇ ਕੋਈ ਚੀਜ਼ਾਂ ਚਾਜ਼ਾਂ ਲੈਣੀਆਂ ਹੋਵੇ ਤੇ ਇੱਥੇ ਬੜੀ ਭੀੜ ਹੈਗੀ ਹੈ।
99।
ਹੋਰ ਨੇ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ, ਕਹਿੰਦੇ ਕਿ ਦੀਵਾਲੀ ਮੰਜੇ ਸਵੇਰੇ 11 ਵੱਜਦੇ ਨੇ।
ਇਹ 'ਚ 99 ਦੀ ਚੀਜ਼ਾਂ ਵੇਚਦੇ ਨੇ ਸਾਡੇ ਸੁਲਤਾਨਵਿੰਡ ਰੋਡ ਤੇ, ਦੋਨੋਂ ਸਾਡੇ ਸੁਲਤਾਨਵਿੰਡ ਰੋਡ ਤੇ ਹੈਗੇ।
ਗੁਰਦੁਆਰਾ।
ਇੱਕ ਅੰਦਰ ਬੰਨੇ ਹੈਗੇ, ਇੱਕ ਉਹ ਸਾਹਮਣੇ ਬੰਨੇ ਹੈਗੇ।
ਇਹਨਾਂ ਨੇ ਦੁਕਾਨਾਂ ਲਾਈਆਂ 11 ਵਜੇ ਜੀ।
ਇੱਕ ਉਹ ਸਾਹਮਣੇ ਦੁਕਾਨ ਹੈਗੀ 99।
99 ਵਾਲੀ। ਇਹ ਉਹ ਚੈੱਕ ਕਰੋ, ਓਏ ਉਹ ਦੇਖੋ।
ਪਰ ਆਪਾਂ ਉਹਨਾਂ ਕੋਲ ਜਾਂਦੇ ਨਹੀਂ ਆ।
ਆਪਾਂ ਉਹਨਾਂ ਕੋਲ ਘੱਟ ਵੱਧ ਹੀ ਜਾਈਦਾ। 99 ਚੀਜ਼ਾਂ ਘੱਟ ਹੀ ਵੇਖੀ ਦੀਆਂ, ਜ਼ਿਆਦੀਆਂ ਮਹਿੰਗੀਆਂ ਵੇਖੀ ਦੀਆਂ ਸਿੱਧਾ। ਆ ਚੈੱਕ ਕਰੋ ਤੁਸੀਂ, ਇਹ ਤੁਹਾਨੂੰ ਕੱਲ੍ਹ ਵੀ ਦਿਖਾਇਆ, ਕੱਲ੍ਹ ਦੇ ਬਲੌਗ 'ਚ ਵੀ, ਜਿਹੜਾ ਕੱਲ੍ਹ ਦਾ ਹੈਗਾ ਸੀ। ਆ ਚੈੱਕ ਕਰੋ ਪਟਾਕੇ।
ਸੋ ਗਾਇਸ, ਰੌਣਕ ਚੈੱਕ ਕਰੋ ਸੁਲਤਾਨ ਰੋਡ ਦੀ, ਵੇਖੋ।
ਬੁਲਟ ਤੇ ਸਕੂਟਰੀ ਲਾਈ ਹੋਈ ਇਹਨਾਂ ਨੇ।
11 ਵੱਜ ਗਏ ਆ, ਤਾਂ ਵੀ ਵੇਖੋ ਕਿੱਦਾਂ ਰੌਣਕਾਂ ਲੱਗ, ਦੁਕਾਨ ਤੇ ਦੁਕਾਨਾਂ ਸਜੀਆਂ ਹੋਈਆਂ।
ਟਾਈਮ ਤੁਹਾਨੂੰ ਮੈਂ ਲਿਖ ਕੇ ਦਿਖਾ ਦਾਂਗੇ ਉੱਥੇ।
ਤੋ ਕੱਲ੍ਹ ਹੈਗੀ ਦੀਵਾਲੀ, ਅੱਜ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦੁਕਾਨ ਤੇ ਰੌਣਕਾਂ।
ਚੈੱਕ ਕਰ।
ਚੈੱਕ ਕਰ ਸਕਦੇ ਤੁਸੀਂ, ਬਹੁਤ ਰੌਣਕਾਂ।
ਬਹੁਤ ਜ਼ਿਆਦਾ। ਇੰਨੀ ਰੌਣਕ ਕਿਤੇ ਘੱਟ ਵੱਧ ਹੀ ਹੁੰਦੀ ਆ।
ਤੁਸੀਂ ਤਰਨਤਾਰਨ ਰੋਡ ਚੱਲ ਜਾਓ, ਉੱਥੇ ਵੀ ਇੰਨੀ ਰੌਣਕ ਨਹੀਂ ਹੁੰਦੀ ਜਿੰਨੀ ਆਪਣੇ ਸੁਲਤਾਨ ਰੋਡ ਤੇ।
ਲੋਕੀ ਸਾਡੇ ਇੱਥੇ ਰਹਿੰਦੇ ਆ 99 ਵਾਲੇ।
ਆਹ ਅਸਤਵਾਈ ਲਾਈ ਹੋਈ।
ਅਸਤਵਾਈ ਲੱਗੀ ਹਲੇ ਤੱਕ ਵੀ। ਇਹਨਾਂ ਨੇ ਚੁੱਕਤੀ ਅਸਤਵਾਈ ਬਸ, ਕਹਿੰਦੇ ਚਲੀਏ ਘਰ ਹੁਣ। ਆਹ ਇਹਨਾਂ ਨੇ ਵੀ ਲਾਈ।
ਇੱਕ ਆਹ 99।
ਇੱਕ ਆਹ ਰਹੀ 99, 99 ਸ਼ੋਪ। ਨਿਊ ਦੁਕਾਨ ਖੁੱਲ੍ਹੀ ਹੋਈ ਹੈ। ਇਹਨਾਂ ਨੇ ਵੀ ਭਾਂਡੇ ਭੁੰਡੇ ਬਾਹਰ ਲਾਏ ਵਾਹਵਾ ਹੀ। ਤੁਸੀਂ ਬਸ ਚੈੱਕ ਕਰੀ ਜਾਓ, ਬਹੁਤ ਬਾਹਲੀਆਂ ਦੁਕਾਨਾਂ ਲੱਗੀਆਂ, ਬਾਹਲੀਆਂ ਹੀ।
ਇੰਨੀ ਦੁਕਾਨ ਕਿਤੇ ਨਹੀਂ ਲੱਗੀ ਵੀ ਦੇਖੀ ਹੋਣੀ ਜਿੰਨੀ ਸਾਡੇ ਇੱਧਰ ਲੱਗਦੀ ਹੈ।
ਸੁਲਤਾਨ ਵਿੰਡ ਰੋਡ ਤੇ। ਤੇ ਕਾਈ 99।
ਇਹ R 99 shop check ਕਰ ਸਕਦੇ ਤੁਸੀਂ। ਇਹਨੇ ਵਿਜ਼ਿਟ ਕਰਨਾ ਕਰ ਸਕਦਾ, ਵਧੀਆ ਸ਼ੋਪ ਹੈ।